ਸੂਹੀ ਮਹੱਲਾ ਪੰਜਵਾ। ਰਹਣ ਨਾ ਪਾਵਹਿ ਸੁਰ ਨਰ ਦੇਵਾ।
ਹੇ ਭਾਈ, ਆਕਾਰਾਂ ਨਾਲ ਮੋਹ ਨਾ ਕਰਿਆ ਕਰੋ। ਸੱਚੇ ਪਾਤਸ਼ਾਹ ਕਹਿੰਦੇ ਹਨ ਕੋਈ ਵੀ ਰਹਿਣਾ ਨਹੀਂ ਪਾਵੇਗਾ, ਨਾ ਦੇਵਤੇ ਜਿਹੜੇ ਹੈ ਸੁਰ ਦੇਵਤੇ ਹੈ ਜਿਹੜੇ ਦੈਵੀ ਸੰਪਦਾ ਵਾਲੇ, ਨਰ ਦੇਵਤੇ ਜਿਹੜੇ ਜੰਗ 'ਚ ਬਹਾਦਰੀਆਂ ਕਾ ਕੇ ਦੇਵ ਪਦਵੀ ਨੂੰ ਪ੍ਰਾਪਤ ਹੋਏ ਹੈ, ਦੇਵਤੇ ਅਜਾਨ ਸੰਗਿਆ ਵਾਲੇ ਤੇਤੀ ਕਰੋੜ ਦੇਵਤੇ ਜੋ ਬ੍ਰਹਮਾ ਦੇ ਸੰਕਲਪ ਨਾਲ ਬ੍ਰਹਮਾ ਦੀ ਆਯੂ ਤੱਕ ਰਹਿਣਗੇ, ਜਿਨ੍ਹਾਂ ਦਾ ਰਾਜਾ ਇੰਦਰ ਬਣਾਇਆ ਹੋਇਆ, ਇਹ ਵੀ ਰਹਿਣਾ ਨਹੀਂ ਪਾਉਣਗੇ। ਤਿੰਨੇ ਦੇਵਤੇ ਬ੍ਰਹਮਾ ਵਿਸ਼ਨ ਸ਼ਿਵ ਵੀ ਆਪਣੀ ਆਯੂ ਭੋਗ ਕੇ ਸਮਾਪਤ ਹੋ ਜਾਣਗੇ।
ਊਠ ਸਿਧਾਰੇ ਕਰ ਮੁਨ ਜਨ ਸੇਵਾ।
ਉੱਠ ਕੇ ਚਲੇ ਗਏ ਮੁਨੀ ਜਿਹੜੇ ਮੁਨੀਆਂ ਦੀ ਸੇਵਾ ਕਰਨ ਵਾਲੇ ਅਤੇ ਜਨ ਪੁਰਸ਼ ਸੇਵਾ ਕਰਨ ਵਾਲੇ ਸੇਵਕ ਵੀ ਤੇ ਮੁਨੀ ਵੀ, ਜਨ ਪਿਆਰੇ ਵੀ, ਸੇਵਕ ਵੀ।
ਜੀਵਤ ਪੇਖੇ ਜਿਨੀ ਹਰ ਹਰ ਧਿਆਇਆ।
ਸਰੀਰ ਕਰਕੇ ਪਤਾ ਨਹੀਂ ਬਿਆਸ ਆਦਿਕ ਪਰਾਸਰ ਆਦਿਕ ਕਿੱਧਰ ਚਲੇ ਗਏ, ਗੁਰੂ ਕਲਗੀਧਰ ਲਿਖਿਆ ਹੈ। ਸੋ ਜਿਉਂਦੇ ਉਹ ਅਸੀਂ ਵੇਖੇ ਹੈ ਜਿਨ੍ਹਾਂ ਨੇ ਹਰ ਹਰ ਪਰਮੇਸ਼ਰ ਨੂੰ ਧਿਆਉਣਾ ਕੀਤਾ ਕੀਰਤ ਹੋ ਕੇ,
ਸਾਧ ਸੰਗ ਤਿਨੀ ਦਰਸ਼ਨ ਪਾਇਆ।
ਉਹਨਾਂ ਨੇ ਸਾਧ ਸੰਗਤ ਦੁਆਰਾ ਵਾਹਿਗੁਰੂ ਦੇ ਦਰਸ਼ਨ ਨੂੰ ਪਾ ਲਿਆ ਹੈ।
ਰਹਾਉ। ਬਾਦਸ਼ਾਹ ਸਾਹ ਵਾਪਾਰੀ ਮਰਨਾ।
ਜਿਹੜੇ ਬਾਦਸ਼ਾਹ ਚੱਕਰਵਰਤੀ ਉਹਨਾਂ ਨੂੰ ਵੀ ਨਹੀਂ ਰਹਿਣਾ ਹੈ, ਅਤੇ ਸ਼ਾਹੂਕਾਰਾਂ ਨੂੰ ਵੀ ਨਹੀਂ ਰਹਿਣਾ, ਵਪਾਰੀਆਂ ਨੂੰ ਨਹੀਂ ਰਹਿਣਾ, ਸਭਨਾਂ ਨੂੰ ਮਰ ਜਾਣਾ ਹੈ। ਬਾਦਸ਼ਾਹ ਬ੍ਰਹਮਾ ਜਿਹੜਾ ਦੁਨੀਆ ਦੇ ਸਿਰਜਣ ਵਾਲਾ ਕਹਾਉਂਦਾ ਹੈ, ਸ਼ਾਹੂਕਾਰ ਜੋ ਕੁਬੇਰ ਆਦਿ ਕਹਾਉਂਦੇ ਹੈ, ਵਪਾਰੀ ਜਿਹੜੇ ਰਿਖੀ ਮੁਨੀ ਜੱਗ ਆਦਿ ਕਰਾ ਕੇ ਸਵਰਗ ਆਦਿਕਾਂ ਦਾ ਦੀ ਪ੍ਰਾਪਤੀ ਕਰਾਉਣ ਵਾਲੇ ਸਭਨਾਂ ਨੂੰ ਸਰੀਰ ਛੱਡ ਜਾਣੇ ਹਨ।
ਜੋ ਦੀਸੈ ਸੋ ਕਾਲਹਿ ਖਰਨਾ।
ਜੋ ਕੁਛ ਦਿਸਦਾ ਸਭ ਕੁਛ ਕਾਲ ਨੇ ਖੜਨਾ ਲੈ ਜਾਣਾ, ਮਾਝੇ ਦੀ ਬੋਲੀ ਹੈ, ਕਾਲ ਨੇ ਖਾਰ ਦੇਣਾ ਹੈ, ਲੈ ਕਰ ਦੇਣਾ ਹੈ।
ਕੂੜੈ ਮੋਹ ਲਪਟ ਲਪਟਾਨਾ।
ਐਵੇਂ ਝੂਠੇ ਪਦਾਰਥਾਂ ਦੀ ਮੋਹ ਦੇ ਲਪਟ ਵਿੱਚ ਇਹ ਜੀਵ ਲਪਟਾਨਾ, ਜਿਵੇਂ ਚਾਹ ਦੀ ਲਿਪਟਨ ਦੇਖ ਕੇ ਕਹਿੰਦੇ ਬੜੀ ਲਿਪਟਨ ਚਾਹ ਬੜੀ ਚੰਗੀ ਹੁੰਦੀ ਹੈ, ਦੇਹਰਾਦੂਨ ਦੀ ਬਣੀ ਹੋਈ, ਇਸੇ ਪ੍ਰਕਾਰ ਝੂਠੇ ਪਦਾਰਥਾਂ ਦੇ ਮੋਹ ਦੀ ਲਪਟ 'ਚ ਸਵਾਦ ਵਿੱਚ ਲਪਟਾਨਾ ਫਸਿਆ ਰਹਿੰਦਾ ਹੈ।
ਛੋੜ ਚੱਲਿਆ ਤਾਂ ਫਿਰ ਪਛਤਾਨਾ।
ਜਦੋਂ ਅੰਤ ਨੂੰ ਇਹ ਛੱਡ ਕੇ ਚੱਲਿਆ ਉਦੋਂ ਫਿਰ ਪਾਛੇ ਤਿੰਨ ਕੋ ਕਹਿੰਦੇ ਕਿ ਮੇਰੇ ਕਦੇ ਭਰਾ ਨੂੰ ਕਹਿੰਦੇ ਦੀ ਬਾਂਹ ਫੜੀ, ਮੇਰੇ ਨਿਆਣੇ ਦੀ ਪਾਲਣਾ ਕਰਿਆ ਕਰੀ, ਰੱਖਿਆ ਕਰੀ, ਮੇਰੀ ਲੜਕੀ ਦਾ ਵਿਆਹ ਕਰਦੀ। ਇਉਂ ਜਦੋਂ ਛੋੜ ਚੱਲਿਆ ਫਿਰ ਪਛਤਾਉਂਦਾ, ਕਹਿੰਦੇ ਓਹੋ ਮੈਂ ਤਾਂ ਹੁਣੇ ਤੁਰ ਚੱਲਿਆ।
ਕਿਰਪਾ ਨਿਧਾਨ ਨਾਨਕ ਕਉ ਕਰਹੁ ਦਾਤ।
ਹੇ ਕਿਰਪਾ ਦੇ ਖਜ਼ਾਨੇ ਵਾਹਿਗੁਰੂ ਸਤਿਗੁਰੂ ਜੀ ਕਹਿੰਦੇ ਸਾਡੇ ਤਾਈਂ ਆਪ ਦੇ ਅੰਮ੍ਰਿਤ ਨਾਮ ਦੀ ਦਾਤ ਦਿਓ।
ਨਾਮ ਤੇਰਾ ਜਪੀ ਦਿਨ ਰਾਤ।
ਸੱਚੇ ਪਾਤਸ਼ਾਹ ਰਾਤ ਨੇ ਆਪਦਾ ਨਾਮ ਹੀ ਜਪਦੇ ਰਹੀਏ, ਸਾਨੂੰ ਇਹ ਦਾਤ ਬਖਸ਼ੋ। ਹੋਰ ਜਿੱਥੇ ਦਾਤਾਂ ਇੰਨੀਆਂ ਤਾਈਂ ਦਿੱਤੀਆਂ, ਇੱਥੇ ਇਹ ਵੀ ਦਾਤ ਬਖਸ਼ਿਸ਼ ਕਰੋ ਆਪ।